ਸੂਬਾ ਟੀਮ ਨੇ ਕਿਹਾ ਸੀ ਵੀ ਤੁਸੀਂ ਸਾਨੂੰ ਸੱਦਾ ਦਿਓ ਤੇ ਅਸੀਂ ਸ਼ਨੀਵਾਰ ਨੂੰ ਬਠਿੰਡੇ ਆਪਾਂ ਇਕੱਠ ਕਰਾਂਗੇ। ਉਸ ਇਕੱਠ ਤੇ ਆਪੋ ਆਪਣੇ ਡਿਪੂ ਇੱਥੇ ਪਹੁੰਚੇ ਆ। ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਇੱਕ ਛੋਟੀ ਜਿਹੀ ਕਾਲ ਤੇ ਸਾਡੇ ਬਠਿੰਡੇ ਪਹੁੰਚੇ ਆ।
ਆਪਣਾ ਦਰਸ਼ੀ ਜੀ ਜਿਹੜੀ ਮਾਂ ਨਾਲ ਦੇ ਨਾਲ ਵੀਡੀਓ ਰਾਹੀਂ, ਫੇਸਬੁੱਕ ਰਾਹੀਂ, ਲਾਈਵ ਸ਼ੋਅ ਰਾਹੀਂ ਹਿੰਦੁਸਤਾਨ ਦੇ ਵਿੱਚ ਆਪਣੀਆਂ ਮੰਗਾਂ ਪਹੁੰਚਾ ਰਹੇ ਨੇ। ਸਾਥੀਓ, ਸਭ ਤੋਂ ਵੱਡਾ ਚੈਨਲ ਹੈ ਆਪਣਾ ਸੰਗਰੂਰ ਦੀ ਧਰਤੀ ਤੇ। ਰੋਜ਼ ਕੋਈ ਨਾ ਕੋਈ ਨਵੀਂ ਗੱਲ ਵੀਡੀਓ ਰਾਹੀਂ ਦਰਸ਼ੀ ਜੀ ਤੁਹਾਡੇ ਤੱਕ ਪਹੁੰਚਾ ਰਹੇ ਨੇ। ਉਹ ਵੀ ਸਾਥੀਓ ਤੁਹਾਡੀ ਆਵਾਜ਼ ਕਵਰੇਜ ਕਰਨ ਵਾਸਤੇ ਅੱਜ ਇੱਥੇ ਪਹੁੰਚੇ ਨੇ। ਧੰਨਵਾਦ ਦਰਸ਼ੀ ਦਾ, ਜਿਹੜੇ ਲਗਾਤਾਰ ਉੱਥੇ ਵੀ ਸੇਵਾ ਕਰ ਰਹੇ ਨੇ ਤੇ ਅੱਜ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ। ਸਾਥੀਓ, ਇਹ ਬਹੁਤ ਖੁਸ਼ੀ ਦੀ ਗੱਲ ਹੈ। ਤਾਂ ਸਾਥੀਓ, ਤੁਸੀਂ ਜਿਹੜੇ ਪਿੱਛੇ ਖੜੇ ਹੋ, ਸਾਥੀਓ, ਇੱਥੇ ਬੈਠ ਜਾਓ। ਜਸਟਿਸ ਸਿੰਘ ਜੀ ਖਾਲਸਾ। ਸਾਡਾ ਏਕਾ ਜਿੰਦਾਬਾਦ, ਸੰਘਰਸ਼ ਕਮੇਟੀ ਜਿੰਦਾਬਾਦ, ਸੰਘਰਸ਼ ਕਮੇਟੀ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਠੇਕੇਦਾਰ ਸਿਸਟਮ ਮੁਰਦਾਬਾਦ, ਫੂਡ ਮਿਨਿਸਟਰ ਮੁਰਦਾਬਾਦ, ਫੂਡ ਡਾਇਰੈਕਟਰ ਮੁਰਦਾਬਾਦ, ਫੂਡ ਸੈਕਟਰੀ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਠੇਕੇਦਾਰ ਸਿਸਟਮ ਹਾਏ ਹਾਏ, ਫੂਡ ਮਿਨਿਸਟਰ ਹਾਏ ਹਾਏ, ਫੂਡ ਡਾਇਰੈਕਟਰ ਹਾਏ ਹਾਏ, ਫੂਡ ਸੈਕਟਰੀ ਹਾਏ ਹਾਏ। ਤੇ ਸਾਥੀਓ, ਇਸੇ ਤਰ੍ਹਾਂ ਨਾਰੇ ਦਾ ਜਵਾਬ ਨਾਰੇ 'ਚ ਦੇ ਕੇ ਰੱਖਣਾ ਬਾਰ-ਬਾਰ। ਸਾਥੀਓ, ਫਿਰ ਤੁਹਾਨੂੰ ਅਸੀਂ ਦੇਖ ਰਹੇ ਹਾਂ, ਇਹ ਆਪਣਾ ਸਾਥੀਓ ਮੇਲਾ ਨਹੀਂ ਹੈਗਾ ਵੀ ਆਪਾਂ ਖੜ ਕੇ ਵੇਖਦੇ ਹਾਂ ਮੇਲਾ, ਵੀ ਲਾਹ ਵੀਰਾ ਲੱਗ ਰਿਹਾ ਤੇ ਗੀਤ ਵੇਖਣ ਆਪਾਂ ਖੜੇ ਆ। ਇਸ ਕਰਕੇ ਸਾਥੀਓ, ਇਹ ਆਪਣੀ ਮੰਗ ਹੈ ਵੀ ਆਪੇ ਆਪਣੀ ਪੰਜਾਬ ਸਰਕਾਰ ਨਾਲ, ਚੰਡੀਗੜ੍ਹ ਦੇ ਪ੍ਰਸ਼ਾਸਨ ਨਾਲ ਲੜਾਈ ਹੈ ਕਿ ਸਾਥੀਓ, ਜਿਹੜੀਆਂ ਆਪਣੇ ਅੱਜ ਮੰਗਾਂ ਨੇ, ਜਿਹੜੇ ਰੇਟ ਘਟਾਏ ਗਏ ਨੇ, ਠੇਕੇ ਦੇ ਸਿਸਟਮ ਖਤਮ ਨਹੀਂ ਕੀਤਾ ਗਿਆ, ਉਹਨਾਂ ਨੂੰ ਆਪਾਂ ਮੰਗਾਂ ਦੀ ਪੂਰਤੀ ਵਾਸਤੇ। ਪੰਜਾਬ ਸਰਕਾਰ ਮੁਰਦਾਬਾਦ, ਠੇਕੇਦਾਰ ਸਿਸਟਮ ਮੁਰਦਾਬਾਦ, ਫੂਡ ਮਿਨਿਸਟਰ ਮੁਰਦਾਬਾਦ, ਫੂਡ ਡਾਇਰੈਕਟਰ ਮੁਰਦਾਬਾਦ। ਸਾਥੀਓ, ਸਾਰਿਆਂ ਨੂੰ ਬੇਨਤੀ ਹੈ ਸਾਥੀਓ, ਪੰਜ ਚਾਰ ਮਿੰਟ ਵਾਸਤੇ ਸਾਰੇ ਸਾਥੀ ਬੈਠ ਜਾਓ। ਬੇਨਤੀ ਹੈ, ਮਜਬੂਰੀ ਬਣ ਗਈ ਸਾਥੀਓ, ਆਪਾਂ ਬੈਠੇ ਨਹੀਂ ਜਾਂਦੇ ਸੱਤੇ ਤੇ। ਪਰ ਸਾਥੀਓ, ਜਿਹੜੀ ਪ੍ਰਸ਼ਾਸਨ ਦੇ ਉਹਨਾਂ ਦਾ ਜੂਨ ਨਹੀਂ ਛੱਡ ਗਈ।
ਦੱਬ ਕੇ ਪਿੱਟੋ ਹਾਏ ਹਾਏ, ਦੱਬ ਪਿੱਟੋ ਹਾਏ ਹਾਏ, ਪਿੱਟੋ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ।
ਬਿੱਟਾ ਹੋ ਹੋ ਬਿੱਟਾ ਹੋ ਹੋ।
ਅਸੀਂ ਜਨਾਬ ਅੱਜ ਪੰਜਾਬ ਸਰਕਾਰ ਨੇ ਸਾਡੇ ਨਾਲ ਜਿਹੜਾ ਧੱਕਾ ਕਰਿਆ ਏ, ਪਾਲਿਸੀ ਉਹ ਸਾਡੇ ਉਲਟ ਬਣਾ ਕੇ, ਉਹਦੇ ਵਿਰੋਧ ਦੇ ਵਿੱਚ ਅਸੀਂ ਬਠਿੰਡੇ ਜਿਹੜੇ ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਦਾ ਸਾਰੀਆਂ ਜਥੇਬੰਦੀਆਂ ਨੇ ਆ ਕੇ ਉਹ ਪਾਲਿਸੀ ਦੀ ਵਿਰੋਧਤਾ ਕੀਤੀ ਹੈ। ਤੇ ਅੱਜ ਅਸੀਂ ਫੂਡ ਸੈਕਟਰੀ ਤੇ ਫੂਡ ਮਿਨਿਸਟਰ ਦਾ ਪੁਤਲਾ ਫੂਕਣ ਵਾਸਤੇ ਇੱਥੇ ਇਕੱਠੇ ਹੋਏ ਸੀ। ਉਹਨਾਂ ਦੀਆਂ ਹੁਣ ਅੰਤਮ ਰਸਮਾਂ ਜਿਹੜੀਆਂ ਪੂਰੀਆਂ ਅਸੀਂ ਕਰ ਚੁੱਕੇ ਹਾਂ, ਬਸ ਅਗਨ ਭੇਟ ਕੀਤਾ ਜਾ ਰਿਹਾ।
ਪਾਲਿਸੀ ਕਿਹੜੀ ਲੈ ਕੇ ਆਈ ਹੈ ਪੰਜਾਬ ਸਰਕਾਰ ਨਵੀਂ?
ਪੰਜਾਬ ਸਰਕਾਰ ਜਿਹੜੀ ਪਾਲਿਸੀ ਲੈ ਕੇ ਆਈ ਆ, ਇਹਨਾਂ ਨੇ ਸਾਨੂੰ ਬਹੁਤ ਹੀ ਭੁਲੇਖੇ ਦੇ ਵਿੱਚ ਰੱਖਿਆ। ਪਹਿਲਾਂ ਤਾਂ ਇਹਨਾਂ ਨੇ ਕਿਹਾ ਸੀ ਪੱਲੇਦਾਰਾਂ ਨੂੰ ਜਿਹੜਾ ਸਿੱਧਾ ਭੁਗਤਾਨ ਦਿੱਤਾ ਜਾਊਗਾ, ਵੀ ਇਹਦਾ ਇੱਕ ਫਿਕਸ ਰੇਟ ਤੈਅ ਕਰਕੇ ਪੱਲੇਦਾਰਾਂ ਨੂੰ ਟੈਂਡਰ ਪ੍ਰਕਿਰਿਆ ਤੋਂ ਬਾਹਰ ਰੱਖ ਕੇ ਸਿੱਧਾ ਭੁਗਤਾਨ ਦਿੱਤਾ ਜਾਊ। ਪਰ ਇਹਨਾਂ ਨੇ ਅਠਾਰਾਂ ਸੱਤ ਨੂੰ ਜਿਹੜੀ ਪਾਲਿਸੀ ਕੱਢੀ ਆ, ਉਹ ਸਰਾਸਰ ਕਹਿਣ ਦੇ ਉਲਟ ਸੀਗੀ। ਉਹ ਠੇਕੇਦਾਰਾਂ ਦੇ ਹੱਕ 'ਚ ਕੱਢੀ ਆ। ਇਹਨਾਂ ਨੇ ਠੇਕੇਦਾਰਾਂ ਦੇ ਨਾਲ ਮਿਲੀ ਭੁਗਤ ਕਰਕੇ ਠੇਕੇਦਾਰਾਂ ਨੂੰ ਹੁਣ ਟੈਂਡਰ ਸੰਭਾਉਣ ਜਾ ਰਹੇ ਆ। ਉਹ ਚੰਦ ਬੰਦਿਆਂ ਨੂੰ ਪੰਜਾਬ ਦੇ ਲੱਖਾਂ ਪੱਲੇਦਾਰਾਂ ਨੂੰ ਉਹਨਾਂ ਦੇ ਹਵਾਲੇ ਕਰਨ ਜਾ ਰਹੇ ਆ। ਜਦੋਂ ਕਿ ਇਸ ਪਾਲਿਸੀ ਤਹਿਤ ਅਗਰ ਕੋਈ ਠੇਕੇਦਾਰ ਟੈਂਡਰ ਪਾ ਕੇ ਆਉਂਦਾ ਵੀ ਹੈ ਤਾਂ ਪੂਰੇ ਪੰਜਾਬ ਦੀਆਂ ਸੱਤੇ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ, ਪੰਜਾਬ ਭਰ ਵਿੱਚ ਕਿਤੇ ਵੀ ਕੰਮ ਨਹੀਂ ਚੱਲਣ ਦੇਵਾਂਗੇ। ਐਸੇ ਤਰ੍ਹਾਂ ਹੀ ਜੇ ਠੇਕੇਦਾਰਾਂ ਨੂੰ ਇਹ ਕੰਮ ਦਿੱਤਾ ਗਿਆ ਤਾਂ ਸਾਰਾ ਜਿਹੜਾ ਪ੍ਰਸ਼ਾਸਨ ਹੈ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਤੇ ਸਾਡੀ ਆਹਮੋ ਸਾਹਮਣੇ ਹਮੇਸ਼ਾ ਟੱਕਰ ਹੁੰਦੀ ਰਹੂਗੀ, ਜਿਹਦਾ ਭੁਗਤਾਨ, ਜਿਹਦਾ ਜਾਣੀ ਮੁਆਵਜ਼ਾ ਇੱਥੋਂ ਦੀਆਂ ਸਰਕਾਰਾਂ ਨੂੰ ਭੁਗਤਣਾ ਪਊਗਾ, ਇੱਥੋਂ ਦੇ ਪ੍ਰਸ਼ਾਸਨ ਨੂੰ ਭੁਗਤਣਾ ਪਊਗਾ।
ਬੱਸ ਸਟੈਂਡ ਕਿੰਨਾ ਟਾਈਮ ਜਾਮ ਰੱਖੋਗੇ ਹੁਣ?
ਬੱਸ ਸਟੈਂਡ ਬੱਸ ਅਗਨ ਭੇਟ ਹੋ ਗਈ ਹੋ ਗਈ ਹੈ। ਇੱਥੋਂ ਅਸੀਂ ਹੁਣ ਅੱਗੇ ਡੀਸੀ ਦਫ਼ਤਰ ਹੈ ਜਿਹੜਾ ਆਪਦਾ ਮੰਗ ਪੱਤਰ ਦੇਣ ਜਾਵਾਂਗੇ।
ਮੇਰਾ ਨਾਮ ਜਸਵੀਰ ਸਿੰਘ, ਮਾਨਸਾ ਡਿਪੂ ਪ੍ਰਧਾਨ, ਰਜਿਸਟਰ ਨੰਬਰ ਸੈਂਤੀ, ਪੰਜਾਬ।
ਅੱਛਾ, ਕੀ ਕਹਿਣਾ ਚਾਹੋਗੇ ਜਿਹੜਾ ਬੱਸ ਸਟੈਂਡ ਦਾ ਘਿਰਾਓ ਕੀਤਾ ਤੁਸੀਂ?
ਬੱਸ ਸਟੈਂਡ ਦਾ ਘਿਰਾਓ ਅਸੀਂ ਇਸ ਕਰਕੇ ਕਰਿਆ, ਪੰਜਾਬ ਸਰਕਾਰ ਨੇ ਸਾਨੂੰ ਸੱਤ ਮਹੀਨੇ ਹੋ ਗਏ ਸੰਗਰੂਰ ਦੀ ਧਰਤੀ ਤੇ ਧਰਨਾ ਲਾਏ ਨੂੰ।
ਅੱਛਾ।
ਪੰਜਾਬ ਸਰਕਾਰ ਨੇ ਸਾਡੇ ਨਾਲ ਵਾਅਦੇ ਕਰਕੇ ਵੀ ਤੁਹਾਨੂੰ ਪੰਜਾਹ ਪਰਸੈਂਟ ਅਬੱਬ ਰੇਟ ਬਣਾ ਕੇ ਵੀ ਤੁਹਾਨੂੰ ਬਿਨਾਂ ਠੇਕੇ ਤੋਂ ਸਿੱਧਾ ਸਮਾਇਆ ਜਾਊਗਾ।
ਅੱਛਾ।
ਯਾਰ ਹੁਣ ਜਿਹੜੀ ਕੋਈ ਪਾਲਿਸੀ ਹੁਣ ਕੱਢੀ ਹੈ, ਸਾਡੇ ਮਾਰੂ ਪਾਲਿਸੀ ਕੱਢਤੀ ਜੀ, ਟੈਂਡਰ ਪ੍ਰਤੀ ਲਾਗੂ ਕਰਤੀ। ਅਸੀਂ ਹੁਣ ਇਹੀ ਕਹਿੰਦੇ ਆ ਵੀ ਜਿਹੜੀ ਇਹ ਪਾਲਿਸੀ ਆ ਰੱਦ ਕਰਕੇ ਦੋ ਹਜ਼ਾਰ ਬਾਰਾਂ ਤੋਂ ਜਿਵੇਂ ਅਸੀਂ ਕੰਮ ਕਰਦੇ ਆ, ਉਵੇਂ ਜੁਕਰੀ ਪਾਲਿਸੀ ਦੁਬਾਰੇ ਲਿਆਂਦੀ ਜਾਵੇ। ਇੱਕ ਬੇਨਤੀ ਸਰਕਾਰ ਨੂੰ ਹੋਰ ਆ, ਚੈਲੰਜ ਵੀ ਆ ਵੀ ਜਿਹੜਾ ਲੇਬਰ ਕਾਰਟਰੇਜ ਪਹਿਲਾਂ ਅਲੱਗ-ਅਲੱਗ ਸੀਗੀ ਜੀ, ਹੁਣ ਇਹਨਾਂ ਨੇ ਇਕੱਠੀ ਕਰਤੀ ਆ। ਕਲਸਟਰ ਅਸੀਂ ਜਿਹੜੇ ਤੋੜਤੇ, ਪਹਿਲਾਂ ਇੱਕੋ ਠੇਕੇਦਾਰ ਸਾਰਾ ਇੱਕ ਕਲਸਟਰ ਹੀ ਪਾਉਂਦਾ ਹੁੰਦਾ ਸੀਗਾ ਜੀ, ਹੁਣ ਉਹਦੇ ਵਿੱਚ ਇਹਨਾਂ ਨੇ ਸੱਤ ਅੱਠ ਠੇਕੇਦਾਰ ਹਰ ਇੱਕ ਜ਼ਿਲ੍ਹੇ 'ਚ ਕਰਤੇ। ਅਸੀਂ ਬਠਿੰਡਾ ਮਾਨਸਾ ਕੰਨੀਓ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਅੱਜ ਬਠਿੰਡੇ 'ਚ ਹੈ, ਹੋ ਸਕਦਾ ਕੱਲ੍ਹ ਨੂੰ ਇਹ ਵੱਡੀ ਰੈਲੀ ਦਾ ਰੂਪ ਮਾਨਸਾ ਦਿੱਤਾ ਜਾਵੇ।
ਇੱਧਰ ਦੀ ਕਰਕੇ ਬੋਲ ਕੁੜੀ ਨੂੰ ਨੱਕ ਜਾਣਾ ਕੁੜੀ ਨੂੰ।
ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੂਰਾ ਪੈਸਾ ਪੂਰਾ ਕੰਮ, ਮੁਰਦਾਬਾਦ ਮੁਰਦਾਬਾਦ। ਪੈਸਾ ਪੂਰਾ ਕੰਮ, ਮੁਰਦਾਬਾਦ। ਮਜ਼ਦੂਰ ਏਕਤਾ।
ਮੇਰਾ ਨਾਮ ਸੁਖਦੇਵ ਸਿੰਘ, ਸਾਬਕਾ ਸੂਬਾ ਪ੍ਰਧਾਨ।
ਜੋ ਜੋ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ, ਕਿਸ ਵਾਸਤੇ ਕਰ ਰਹੇ ਹੋ?
ਅੱਜ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ ਕਿ ਸਾਡਾ ਸੱਤ ਜੁਲਾਈ ਤੋਂ ਲੈ ਕੇ ਸੰਗਰੂਰ ਵਿਖੇ ਮੁੱਖ ਮੰਤਰੀ ਦੀ ਕੋਠੀ ਦੇ ਨਜ਼ਦੀਕ ਧਰਨਾ ਲੱਗਿਆ ਹੋਇਆ ਔਰ ਪੰਜਾਬ ਸਰਕਾਰ ਨੇ ਸਾਡੇ ਨੁਮਾਇੰਦਿਆਂ ਨਾਲ ਵਾਰ-ਵਾਰ ਮੀਟਿੰਗਾਂ ਦੇਣ ਤੇ ਜਿਹਦਾ ਵੀ ਸਾਡਾ ਕੋਈ ਸਿੱਟਾ ਨਹੀਂ ਨਿਕਲਿਆ। ਔਰ ਅਠਾਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਜਿਹੜਾ ਪਿੱਛੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹਦੀ ਵਾਅਦਾ ਖਿਲਾਫੀ ਦੇ ਖਿਲਾਫ ਔਰ ਠੇਕੇਦਾਰਾਂ ਦੇ ਪੱਖ ਦੇ ਵਿੱਚ ਇੱਕ ਲੇਬਰ ਮਾਰੂ ਨੀਤੀ ਇਹਨਾਂ ਨੇ ਅਪਣਾਈ ਆ। ਅਸੀਂ ਉਹ ਲੇਬਰ ਪਾਲਿਸੀ ਦਾ ਵਿਰੋਧ ਕਰਨ ਵਾਸਤੇ ਅੱਜ ਇੱਥੋਂ ਬਠਿੰਡਾ ਦੀ ਧਰਤੀ ਦੇ ਵਿੱਚੋਂ ਔਰ ਪੂਰੇ ਪੰਜਾਬ ਦੇ ਵਿੱਚ ਬੋਰੀ ਚੱਕਣ ਵਾਲੇ ਪੱਲੇਦਾਰਾਂ ਦਾ ਹੱਕ ਲੈਣ ਵਾਸਤੇ ਅਸੀਂ ਇੱਥੋਂ ਅੱਜ ਬਿਗਲ ਵਜਾ ਚੁੱਕੇ ਹਾਂ ਕਿ ਜੇਕਰ ਇਹਨਾਂ ਨੇ ਜਿਹੜੀ ਦੋ ਹਜ਼ਾਰ ਚੌਵੀ ਪੱਚੀ ਦੀ ਨਵੀਂ ਪਾਲਿਸੀ ਕੱਢੀ ਆ, ਉਹਨੂੰ ਰੱਦ ਕਰਨੀ ਚਾਹੀਦੀ ਆ, ਜਿਹਦੇ ਵਿੱਚ ਲੇਬਰ ਕਾਰਟੇਜ ਇਕੱਠੀ ਕਰਤੀ ਔਰ ਕਲਸਟਰ ਇੱਕ ਕਲਸਟਰ ਨੂੰ ਤੋੜ ਕੇ ਇੱਕ ਕਲਸਟਰ ਦੇ ਪੰਜ ਪੰਜ ਚਾਰ ਚਾਰ ਕਲਸਟਰ ਕਰ ਚੁੱਕੇ ਹਨ, ਜਿਹਦੇ ਵਿੱਚ ਸਾਡੇ ਪੱਲੇਦਾਰਾਂ ਦਾ, ਮਜ਼ਦੂਰਾਂ ਦਾ ਬਹੁਤ ਹੀ ਨੁਕਸਾਨ ਹੋ ਰਿਹਾ ਹੈ। ਔਰ ਜੇਕਰ ਤੁਹਾਡੇ ਜਰੀਏ ਅੱਜ ਅਸੀਂ ਪੰਜਾਬ ਗੌਰਮੈਂਟ ਨੂੰ ਇੱਕ ਅਪੀਲ ਕਰਦੇ ਹਾਂ ਕਿ ਜੇਕਰ ਜਿਹੜੀ ਦੋ ਹਜ਼ਾਰ ਚੌਵੀ ਦੇ ਪੱਚੀ ਦੀ ਲੇਬਰ ਪਾਲਿਸੀ ਤਿਆਰ ਕਰੀ ਆ, ਇਹਨੂੰ ਵਾਪਸ ਲਈ ਜਾਵੇ। ਅਗਰ ਜੇਕਰ ਵਾਪਸ ਨਹੀਂ ਲੈਂਦੀ ਤਾਂ ਅਸੀਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਹੀ ਵੱਡਾ ਪ੍ਰੋਗਰਾਮ ਉਲੀਕਾਂਗੇ।
ਕਿਹੜਾ ਤੁਸੀਂ ਅੱਜ ਰੋਸ ਮਾਰਚ ਕਰ ਰਹੇ ਹੋ, ਕਿੱਥੋਂ ਲੈ ਕੇ ਕਿੱਥੋਂ ਤੱਕ ਕਰ ਰਹੇ ਹੋ ਜੀ?
ਅੱਜ ਰੋਸ ਮਾਰਚ ਦਾਣਾ ਮੰਡੀ ਬਠਿੰਡਾ ਦੇ ਵਿੱਚੋਂ ਲੈ ਕੇ ਅਸੀਂ ਡੀਸੀ ਸਾਹਿਬ ਦੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਮੰਗ ਪੱਤਰ ਦੇਣਾ, ਔਰ ਜੇਕਰ ਸਾਡਾ ਮੰਗ ਪੱਤਰ ਨਾ ਫੜਿਆ ਤਾਂ ਅਸੀਂ ਘਿਰਾਓ ਵੀ ਕਰ ਸਕਦੇ ਹਾਂ।
ਕਿਹੜਾ ਤੁਸੀਂ ਪੁਤਲਾ ਸਾੜ ਰਹੇ ਹੋ, ਕਿਹਨਾਂ ਸਾੜ ਰਹੇ ਹੋ ਜੀ?
ਇਹ ਅਸੀਂ ਅੱਜ ਖੁਰਾਕ, ਸਿਵਲ ਸਪਲਾਈ ਸੈਕਟਰੀ, ਫੂਡ ਮੰਤਰੀ ਜੀ ਦਾ ਔਰ ਮੁੱਖ ਮੰਤਰੀ ਪੰਜਾਬ ਦਾ।
ਜੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ ਤਾਂ ਸੰਘਰਸ਼ ਤੁਹਾਡਾ ਕੀ ਹੋਊਗਾ ਜੀ?
ਜੇਕਰ ਸਾਡੀਆਂ ਮੰਗਾਂ ਨਾ ਪੂਰੀਆਂ ਹੁੰਦੀਆਂ ਤਾਂ ਅਗਲਾ ਸੰਘਰਸ਼ ਅਸੀਂ ਆਪਦੇ ਸਮੇਤ ਪਰਿਵਾਰ ਲੈ ਕੇ ਸੜਕਾਂ ਤੇ ਉਤਰਨ ਲਈ ਤਿਆਰ ਹਾਂ, ਔਰ ਜੇਕਰ ਨਾ ਵੀ ਹੋਇਆ ਤਾਂ ਮੁੱਖ ਮੰਤਰੀ ਪੰਜਾਬ ਦੀ ਕੋਠੀ ਦੇ ਮੂਹਰੇ ਅਸੀਂ ਭੁੱਖ ਹੜਤਾਲ ਲਈ ਤਿਆਰ ਹੋਵਾਂਗੇ।
ਫੂਡ ਮੰਤਰੀ ਮੁਰਦਾਬਾਦ, ਫੂਡ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਵੀਂ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।